ਤੇਰਾ ਬੇੜਾ ਤਰ ਜੇ, ਮਾਸੀ ਦੇ ਫੋਨ ਆਏ ਇੰਨੇ ਤੇ ਦੱਸੇ ਨਹੀਂ। ਮੈਂ ਤੈਨੂੰ ਭੂਆ ਦੇ ਫੋਨ ਤੋਂ ਮਨਾ ਕੀਤਾ ਕਿ ਭੂਆ ਦਾ ਫੋਨ ਨਹੀਂ ਮੈਨੂੰ ਦੱਸਣਾ ਆਏ ਤੇ। ਮਾਸੀ ਦੇ ਥੋੜੀ ਗਏ। ਚਾਰਜਿੰਗ ਤੇ ਤੁਹਾਡੇ ਲਾਗੇ ਲਾ ਕੇ ਕੀ ਆਈ ਆ ਤੇ ਆਹ ਤੇ ਕਿੰਨੇ ਫੋਨ ਆਏ। ਮੈਂ ਕਿਹਾ ਵੇਖ ਲਾ, 10 ਮਿੰਟ ਹੋਏ ਤੁਹਾਡੇ ਮਾਮੇ ਨੂੰ ਗਿਆ, 10 ਮਿੰਟ ਹੋਏ ਤੁਹਾਡੇ ਮਾਮੇ ਨੂੰ ਗਿਆ ਤੇ ਘਰ ਕਿੰਨਾ ਸੁੰਨਾ ਹੋ ਗਿਆ। ਇੰਨਾ ਚੰਗਾ ਮੈਂ ਕਹਿੰਦੀ ਮਾਮਾ ਤੁਹਾਨੂੰ ਕਿਤੇ ਲੱਭਣਾ ਵਾ, ਹੈ? ਹਜ਼ਾਰ ਹਜ਼ਾਰ ਰੁਪਈਆ ਤੁਹਾਨੂੰ ਦੋਵਾਂ ਨੂੰ, 500 ਦੇ ਦੋ ਨੋਟ ਤੈਨੂੰ ਤੇ 500 ਦੇ ਦੋ ਨੋਟ ਤੈਨੂੰ ਫੜਾ ਕੇ ਗਿਆ, ਤੇ ਤੇਰੀ ਭੂਆ 2100 ਰੁਪਈਆ ਵੀ ਲੈ ਜਾਂਦੀ ਤੇ ਸਿਰ ਸੁਆਹ ਵੀ ਪਾ ਕੇ ਜਾਂਦੀ। ਮੈਂ ਕਿਹਾ ਵੇਖ ਲਓ, ਮੈਂ ਕਿਹਾ ਕਿੱਡਾ ਚੰਗਾ ਮੇਰਾ ਭਰਾ, ਏਡਾ ਸਾਲਾ ਤੁਹਾਨੂੰ ਚੰਗਾ ਮਿਲਣਾ ਕਿਤੇ। ਆਵੇ ਕਿੱਡੀ ਸੋਹਣੀ, ਮੈਂ ਕਹਿੰਦੀ ਬੂਸ਼ਟ ਗਰਮ ਲੈ ਕੇ ਆਇਆ ਕਿ ਮੇਰਾ ਜੀਜਾ ਪਾਊਗਾ।
ਅਸੀਂ ਵੀ ਤਾਂ ਦੋ ਦਰਜਨ ਕੇਲੇ ਦਿੱਤੇ ਹੀ ਆ।
ਤੁਹਾਡੇ ਦੋ ਦਰਜਨ ਕੇਲਿਆਂ ਦਾ ਮੁਹਤਾਜ ਨਹੀਂ ਗਾ ਮੇਰਾ ਭਰਾ, ਸਮਝ ਆਈ ਕਿ ਨਹੀਂ ਆਈ? ਦੋ ਦਰਜਨ ਕੇਲੇ, ਜਿੱਦਾਂ ਤੈਨੂੰ ਵੈਲਿਊ ਆ ਜੂਗੀ ਨਾ ਤੇਰੇ ਸਹੁਰੇ ਪਰਿਵਾਰ ਦੀ, ਉਦੋਂ ਮੇਰੇ ਨਾਲ ਆ ਕੇ ਗੱਲ ਕਰੀਂ, ਚਰਨ ਸਿਆਂ, ਉਦੋਂ ਮੇਰੇ ਨਾਲ ਆ ਕੇ ਗੱਲ ਕਰੀਂ। ਤੈਨੂੰ ਉਹ ਸ਼ਰੀਕ ਚੰਗੇ ਲੱਗਦੇ ਜਿਹੜੇ ਜ਼ਮੀਨ ਕਰਕੇ ਤੇਰਾ ਸਿਰ ਵੱਢਣ ਤੱਕ ਜਾਂਦੇ ਆ। ਮੈਂ ਕਹਿੰਦੀ ਆ ਕਿ ਵੇਖ ਲਾ, ਹੈਂ? ਹਾਂ।
ਮੰਮੀ ਸਾਰਾ ਦਿਨ ਨਾਨੀ ਮਾਸੀ ਨਾਲ ਲੱਗੀ ਰਹਿੰਦੀ।
2 ਮਿੰਟ ਰੁਕੀਂ ਜਰਾ, 2 ਮਿੰਟ ਰੁਕੀਂ। ਤੇ ਮੇਰੇ ਭੈਣ ਭਰਾ ਵਾ, ਮੈਂ ਆਪਣੇ ਭੈਣ ਭਰਾਵਾਂ ਨਾਲ ਗੱਲਾਂ ਨਾ ਕਰਾਂ? ਮੈਂ ਆਪਣੇ ਭੈਣ ਭਰਾਵਾਂ, ਤੁਸੀਂ ਨਾ ਕਰਿਓ, ਮਾਂ ਮਰ ਜੂਗੀ ਨਾ, ਮਾਂ ਮਰ ਜੂਗੀ ਜਦੋਂ, ਉਦੋਂ ਤੁਸੀਂ ਨਾ ਕਰਿਓ। ਹਾਂ, ਉਹ ਵੀ ਬਾਹਾਂ ਨਹੀਂ ਅੱਡ ਕੇ ਬੈਠੇ, ਬਾਹਾਂ ਨਹੀਂ ਅੱਡ ਕੇ ਬੈਠੇ ਤੁਹਾਡੇ ਕਰਕੇ।
ਦਾਦੀ ਕੀ ਆਂਦੀ?
ਨਾਨੀ ਤੇਰੀ ਦੀ ਰੀਸ ਕਰਦੀ, ਮਿੱਠੀ ਪਿਆਰੀ ਹੋਈ, ਮਿੱਠੀ ਪਿਆਰੀ ਹੋਈ।